ਮਤਲਬ ਜਿੱਥੇ ਆ ਗਿਆ ਉੱਥੇ ਤਾਂ ਰਿਸ਼ਤਾ ਹੀ ਕੋਈ ਨਹੀਂ ਨਾ ਹੁੰਦਾ ਫਿਰ, ਚਾਹੇ ਤੁਸੀਂ ਬਲੱਡ ਲਾਈਨ ਚੋਂ ਵੀ ਹੋਵੋ, ਸੱਕੇ ਵੀ ਹੋਵੋ, ਜਿੱਥੇ ਮਤਲਬ ਆ ਗਿਆ ਉੱਥੇ ਰਿਸ਼ਤਾ ਖਤਮ ਹੋ ਗਿਆ। ਸੈਂਟੀ ਹੋਸ਼ ਨਾ ਰਹਿ ਗਈ, ਖੜੇ ਖਲੋਤੇ ਨੂੰ ਗਸ਼ ਪੈ ਗਈ, ਸਿੱਧਾ ਹੀ ਸਿਰ ਨੂੰ ਚੜ ਗਿਆ ਨੀ ਤੇਰਾ ਇਸ਼ਕ ਜ਼ਹਿਰੀਲਾ, ਐਨ ਕਲੇਜੇ ਲੜ ਗਿਆ ਨੀ ਤੇਰਾ ਇਸ਼ਕ ਜ਼ਹਿਰੀਲਾ।
ਹਾਂਜੀ ਹਾਂਜੀ, ਗੱਸ਼ ਪੈ ਗਈ, ਇਸ਼ਕ ਜ਼ਹਿਰੀਲਾ। ਇਹ ਤਾਂ ਭਾਜੀ ਵਿਆਹਾਂ ਦਾ ਐਂਥਮ ਬਣ ਗਿਆ ਗਾਣਾ।
ਅਕਸ਼ੇ ਉਹਨਾਂ ਨੂੰ 4, 5, 6 ਗਾਣੇ ਭੇਜੇ, ਉਹਨਾਂ ਨੂੰ ਪਸੰਦ ਨਹੀਂ ਸੀ ਕੋਈ ਆ ਰਿਹਾ। ਫਿਰ ਮੈਂ ਆਪੇ ਹੀ ਇੱਕ ਗਾਣਾ, ਮੈਂ ਜਤਿੰਦਰ ਸ਼ਾਹ ਉਹਨਾਂ ਨੂੰ ਕਿਹਾ, ਮੈਂ ਕਿਹਾ ਭਾਜੀ ਆਹ ਇੱਕ ਗਾਣਾ।
ਵਿੱਚ ਵਿੱਚ ਇਦਾਂ ਦੀਆਂ ਫਿਲਮਾਂ ਵੀ ਆਈਆਂ ਜਿਹਦੇ ਵਿੱਚ ਟਾਈਟਲ ਟਰੈਕ ਤੁਹਾਡੇ ਲਿਖੇ ਹੁੰਦੇ ਨੇ।
ਸਿਰ ਪਈ ਨੂੰ ਕਈ ਵਾਰੀ ਲਿਖਣਾ ਪੈਂਦਾ। ਫਿਲਮ ਸਾਡੀ ਆਈ ਸੀ ਲੱਕੀ ਦੀਆਂ ਲੱਕੀ, ਤੇ ਉਹਦੇ 'ਚ ਗਿੱਪੀ ਹੁਣੀ ਅਸੀਂ ਇਕੱਠੇ ਬਾਹਰ ਬੈਠੇ ਸੀ, ਕਹਿੰਦੇ ਯਾਰ ਭਾਜੀ ਆਪਣਾ ਪਹਿਲੀ ਫਿਲਮ ਹੈ ਜਿਹਦੇ 'ਚ ਟਾਈਟਲ ਟਰੈਕ ਨਹੀਂ ਹੋਣਾ।
ਲੱਕੀ ਅਨਲੱਕੀ, ਹਾਂਜੀ।
ਕਹਿੰਦਾ ਲੱਕੀ ਦਾ ਲੱਕ ਬੈਡ ਬੜਾ ਏ, ਇਸੇ ਗੱਲ ਤੋਂ ਸੈਡ ਬੜਾ ਏ, ਫੜਿਆ ਜਾਂਦਾ ਯਾਰ ਵਿਚਾਰਾ ਬਿਨਾਂ ਕੀਤਿਆਂ ਚੋਰੀ ਹੋਏ, ਲੱਕੀ ਦੀ ਅਨਲੱਕੀ ਸਟੋਰੀ ਹੋਏ।
Sunny Di Bunny ਫਿਲਮ ਦੇ ਸੈੱਟ ਤੇ ਮੌਜੂਦ ਹਾਂ ਤੇ ਸਮੀਪ ਕੰਗ ਸਾਹਿਬ ਉਹਨਾਂ ਨਾਲ ਗੱਲਬਾਤ ਹੋਈ ਤੇ ਕਹਿੰਦੇ ਜਦ ਤੱਕ ਸਾਡੇ ਸੈੱਟ ਤੇ ਘੁੱਗੀ ਭਾਈ ਨਾ ਹੋਣ ਸਾਨੂੰ ਮਜ਼ਾ ਨਹੀਂ ਆਉਂਦਾ। ਸੋ Gurpreet Ghuggi ਜੀ ਸਾਡੇ ਨਾਲ ਮੌਜੂਦ ਨੇ। ਭਾਜੀ ਬਹੁਤ ਬਹੁਤ ਸਵਾਗਤ ਹੈ ਜੀ ਰੋਜ਼ਾਨਾ ਸਪੋਕਸਮੈਨ।
ਬਹੁਤ ਸ਼ੁਕਰੀਆ ਜੀ, ਧੰਨਵਾਦ ਜੀ। ਮੈਂ ਸਮੀਪ ਜੀ ਨਾਲ ਸਾਡਾ ਐਸੋਸੀਏਸ਼ਨ ਮੈਨੂੰ ਲੱਗਦਾ ਬਹੁਤ ਸਾਲ ਪੁਰਾਣੀ, 20 ਸਾਲ ਪੁਰਾਣੀ ਐਸੋਸੀਏਸ਼ਨ ਹੈ, ਤੇ ਇਹ ਤਾਂ ਜਿਹੜੀ ਫਿਲਮ 'ਚ ਮੈਂ ਨਾਮ ਹੀ ਹੋਵਾਂ ਇਹਨਾਂ ਦੀ 'ਚ, ਮੈਂ ਤਾਂ ਵੀ ਉੱਥੇ ਪਹੁੰਚ ਜਾਂਦਾ ਹੁੰਦਾ।
ਸੈੱਟ ਤੇ ਪਹੁੰਚਣਾ। ਇਹ ਕਹਿੰਦੇ ਜਿਹੜਾ ਪਿਆਰ ਹੁੰਦਾ ਨਾ ਉਹ ਬੜਾ ਲੰਬਾ ਚੱਲਦਾ ਔਰ ਉਹਦੇ ਵਿੱਚ ਕੋਈ ਮਤਲਬ ਨਹੀਂ ਹੁੰਦਾ।
ਹਾਂਜੀ ਜੀ ਜੀ ਜੀ, ਨਾ ਬਿਲਕੁਲ ਜੀ। ਦੇਖੋ ਮਤਲਬ ਜਿੱਥੇ ਆ ਗਿਆ ਉੱਥੇ ਤਾਂ ਰਿਸ਼ਤਾ ਹੀ ਕੋਈ ਨਹੀਂ ਨਾ ਹੁੰਦਾ ਫਿਰ, ਚਾਹੇ ਤੁਸੀਂ ਬਲੱਡ ਲਾਈਨ ਚੋਂ ਵੀ ਹੋਵੋ, ਸੱਕੇ ਵੀ ਹੋਵੋ, ਜਿੱਥੇ ਮਤਲਬ ਆ ਗਿਆ ਉੱਥੇ ਰਿਸ਼ਤਾ ਖਤਮ।
ਜੀ
ਕਿਉਂਕਿ ਮਤਲਬ ਸ਼ੁਰੂ ਹੀ ਉੱਥੋਂ ਹੁੰਦਾ ਜਿੱਥੇ ਰਿਸ਼ਤੇ ਖਤਮ ਹੁੰਦੇ ਨੇ।
ਬਿਲਕੁਲ,
ਇਹ ਉਹਦਾ ਸਟਾਰਟਿੰਗ ਪੁਆਇੰਟ ਹੈ ਮਤਲਬ ਦੀ, ਰਿਸ਼ਤੇ ਮਾਰ ਕੇ ਫਿਰ ਉਹ ਸ਼ੁਰੂ ਹੁੰਦਾ।
ਹਾਂਜੀ,
ਔਰ ਜਿੱਥੇ ਤੁਹਾਨੂੰ ਮਤਲਬ ਨਾ ਨਾ ਹੋਵੇ ਉੱਥੇ ਅਣਜਾਣ ਲੋਕਾਂ ਨਾਲ ਵੀ ਐਸੇ ਰਿਸ਼ਤੇ ਬਣਦੇ ਨੇ, ਲੱਗਦਾ ਕਿ ਸਦੀਆਂ ਤੋਂ ਜਾਣਦੇ ਹਾਂ।
ਸਦੀਆਂ ਦੇ, ਬਿਲਕੁਲ। ਅੱਛਾ ਭਾਜੀ, ਤੁਸੀਂ ਵਿੱਚ ਵਿੱਚ ਇਦਾਂ ਦੀਆਂ ਫਿਲਮਾਂ ਵੀ ਆਈਆਂ ਜਿਹਦੇ ਵਿੱਚ ਟਾਈਟਲ ਟਰੈਕ ਤੁਹਾਡੇ ਲਿਖੇ ਹੁੰਦੇ ਨੇ। ਜਦੋਂ ਤੁਹਾਡੇ ਆਪਣੇ ਮਿੱਤਰ ਤੁਹਾਨੂੰ ਇਹੋ ਜਿਹੀ ਡਿਮਾਂਡ ਕਰਦੇ ਵੀ ਭਾਜੀ ਇਹ 'ਚ ਗਾਣਾ ਤੁਹਾਡਾ ਲਿਖਿਆ ਚਾਹੀਦਾ, ਉਦੋਂ ਫਿਰ ਅੰਦਰ ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਆ? ਔਰ ਕਲਮ ਤਾਂ ਤੁਹਾਡੀ ਹੈ ਹੀ ਕਮਾਲ ਆ।
ਦੇਖੋ ਖੁਸ਼ੀ ਨਾਲੋਂ ਜ਼ਿਆਦਾ ਫਿਰ ਇੱਕ ਜ਼ਿੰਮੇਵਾਰੀ ਹੋ ਜਾਂਦੀ ਹੈ। ਜਿੱਦਾਂ ਵੈਸੇ ਤਾਂ ਬੜੇ ਬੜੇ ਵਧੀਆ ਰਾਈਟਰ ਬੈਠੇ ਨੇ, ਮੈਂ ਤਾਂ ਕੋਈ ਐਡਾ ਗੀਤਕਾਰ ਵੱਡਾ ਹੈ ਨਹੀਂ, ਨਾ ਮੈਂ ਕਦੇ ਬਹੁਤ ਜ਼ਿਆਦਾ ਕਵਾਂ ਲਿਖਿਆ, ਪਰ ਇਹ ਹੈ ਕਿ ਸਿਰ ਪਈ ਨੂੰ ਕਈ ਵਾਰੀ ਲਿਖਣਾ ਪੈਂਦਾ। ਜਿੱਦਾਂ ਅਸੀਂ ਫਿਲਮ ਸਾਡੀ ਆਈ ਸੀ ਲੱਕੀ ਦੀਆਂ ਲੱਕੀ, ਤੇ ਉਹਦੇ 'ਚ ਗਿੱਪੀ ਹੁਣੀ ਅਸੀਂ ਇਕੱਠੇ ਬਾਹਰ ਬੈਠੇ ਸੀ, ਕਹਿੰਦੇ ਯਾਰ ਭਾਜੀ ਆਪਣਾ ਪਹਿਲੀ ਫਿਲਮ ਹੈ ਜਿਹਦੇ 'ਚ ਟਾਈਟਲ ਟਰੈਕ ਨਹੀਂ ਹੋਣਾ।
ਲੱਕੀ ਦੀ ਅਨਲੱਕੀ, ਹਾਂਜੀ,
ਮੈਂ ਕਿਹਾ ਕਿਉਂ? ਕਹਿੰਦਾ ਹੁਣ ਉਹ ਦੇਖੋ ਨਾ ਜੀ, ਨਾਮ ਹੀ ਬੜਾ ਅਜੀਬ ਆ, ਲੱਕੀ ਦੀ ਅਨਲੱਕੀ ਸਟੋਰੀ, ਇੱਥੇ ਗਾਣਾ ਬਣ ਹੀ ਨਹੀਂ ਸਕਦਾ। ਅਸੀਂ ਚਲੋ ਗੱਲ ਖਤਮ ਹੋ ਗਈ। ਗਿੱਪੀ ਦਾ ਸ਼ਾਟ ਸੀ, ਗਿੱਪੀ ਰੂਮ 'ਚ ਗਿਆ, ਕੈਮਰਾ ਚਾਲੂ ਹੋਇਆ, 15 ਕੁ ਮਿੰਟ ਬਾਅਦ ਬਾਹਰ ਆਏ। ਮੈਂ ਕਿਹਾ ਜੀ ਲਿਖੋ। ਕਹਿੰਦੇ ਕੀ? ਮੈਂ ਕਿਹਾ ਟਾਈਟਲ ਟਰੈਕ। ਕਹਿੰਦੇ ਸੁਣਾਓ। ਮੈਂ ਸੁਣਾਇਆ। ਫਿਰ ਕਹਿੰਦਾ, ਕਿਉਂਕਿ ਫਿਲਮ ਦਾ ਥੀਮ ਵੀ ਇੱਦਾਂ ਦਾ ਹੀ ਸੀ, ਕਹਿੰਦਾ ਲੱਕੀ ਦਾ ਲੱਕ ਬੈਡ ਬੜਾ ਏ, ਇਸੇ ਗੱਲ ਤੋਂ ਸੈਡ ਬੜਾ ਏ, ਫੜਿਆ ਜਾਂਦਾ ਯਾਰ ਵਿਚਾਰਾ ਬਿਨਾਂ ਕੀਤਿਆਂ ਚੋਰੀ ਹੋਏ, ਲੱਕੀ ਦੀ ਅਨਲੱਕੀ ਸਟੋਰੀ ਹੋਏ।
ਕਿਆ ਬਾਤ।
ਉਹ ਕਹਿੰਦਾ ਭਾਈ ਫਟਾਫਟ ਰਿਕਾਰਡ ਕਰੋ। ਉਹਨੇ ਮੇਰਾ ਮੋਬਾਈਲ 'ਤੇ ਰਿਕਾਰਡ ਕੀਤਾ ਤੇ ਭਾਜੀ ਹੁਣਾਂ ਨੂੰ, ਆਪਣੇ ਜਤਿੰਦਰ ਸ਼ਾਹ ਜੀ ਨੂੰ ਭੇਜਿਆ। ਕਹਿੰਦੇ ਜੀ ਮੈਨੂੰ ਇਹਦਾ ਕੋਈ ਕੰਪੋਜ਼ ਕਰਕੇ ਫਟਾਫਟ ਮਿਊਜ਼ਿਕ। ਮੈਨੂੰ ਲੱਗਦਾ ਅੱਧੇ ਘੰਟੇ 'ਚ ਜਤਿੰਦਰ ਸ਼ਾਹ ਹੁਣਾਂ ਨੇ ਇਹਨੂੰ ਕੰਪੋਜ਼ ਕਰਕੇ ਇੱਕ ਰਫ ਜਿਹਾ ਭੇਜ ਵੀ ਦਿੱਤਾ ਵੀ ਇੱਦਾਂ ਦਾ ਬਣਾ ਦਈਏ। ਉਹ ਸੁਣ ਕੇ ਭਾਜੀ ਕਹਿੰਦੇ ਅਗਲੇ ਅੰਤਰੇ ਲਿਖੋ ਇਹਦੇ। ਮੈਨੂੰ ਲੱਗਦਾ 2 ਘੰਟੇ 'ਚ ਟਾਈਟਲ ਟਰੈਕ ਇਹਦਾ ਜਿਹੜਾ ਲਿਖਿਆ ਗਿਆ ਸੀ, ਚਲੋ ਤਿਆਰ ਹੋ ਕੇ ਤਾਂ 2, 4, 5 ਦਿਨਾਂ ਬਾਅਦ ਆਇਆ। ਪਰ ਜਦੋਂ ਇੱਦਾਂ ਕਈ ਵਾਰੀ ਸਿਚੁਏਸ਼ਨ ਬਣ ਜਾਂਦੀ, ਫਿਰ ਮੇਰੀ ਇੱਕ ਫਿਲਮ ਸੀ, ਅਸੀਂ ਆਪ ਪ੍ਰੋਡਿਊਸ ਕੀਤੀ ਸੀ, ਭਾਜੀ ਇਨ ਪ੍ਰੋਬਲਮ, ਉਹਦਾ ਵੀ ਟਾਈਟਲ ਟਰੈਕ ਥੋੜ੍ਹਾ ਟੇਢਾ ਸੀ, ਉਹ ਫਿਰ ਮੈਂ ਆਪ ਲਿਖਿਆ ਸੀ।
ਭਾਜੀ ਨੂੰ ਪ੍ਰੋਬਲਮ ਹੈ, ਟੇਢੀਆਂ ਚੀਜ਼ਾਂ ਲਿਖ ਲੈਂਦੇ ਹੋ ਭਾਈ ਤੁਸੀਂ।
ਉਹਦੇ 'ਚ ਜਿਹੜਾ ਉਹ ਸੀਗਾ, ਕਹਿੰਦਾ ਪਤਾ ਨਹੀਂ ਹੁਣ ਤਾਂ ਮੈਨੂੰ ਭੁੱਲ ਗਿਆ, ਭਾਜੀ ਇਨ ਪ੍ਰੋਬਲਮ, ਭਾਜੀ, ਭਾਜੀ ਇਨ
ਭਾਜੀ, ਰਾਈਮਿੰਗ ਨਹੀਂ ਬਣਦੀ, ਉਹ ਤੁਸੀਂ ਬਣਾ ਲੈਂਦੇ।
ਹਾਂ, ਕਹਿੰਦਾ ਪਤਾ ਨਹੀਂ ਕੀ ਸੀ, ਕਹਿੰਦਾ ਉਂਝ ਤਾਂ ਭਾਜੀ ਬੜੇ ਕਲੈਵਰ, ਟੈਨਸ਼ਨ ਵੈਂਸ਼ਨ ਨੈਵਰ ਐਵਰ, ਪਰ ਹੁਣ ਗੜਬੜ ਸ਼ੜਬੜ ਹੋ ਗਈ, ਸਿਚੁਏਸ਼ਨ ਹੈ ਟਰਬਲਸਮ, ਭਾਜੀ ਇਨ ਪ੍ਰੋਬਲਮ। ਤੇ ਫਿਰ ਉਹ ਲਿਖਿਆ। ਫਿਰ ਅਕਸ਼ੇ ਹੁਣੀ ਸੀਗੇ ਉਸ ਫਿਲਮ 'ਚ, ਅਕਸ਼ੇ ਉਹਨਾਂ ਨੂੰ ਚਾਰ, ਪੰਜ, ਛੇ ਗਾਣੇ ਭੇਜੇ, ਉਹਨਾਂ ਨੂੰ ਪਸੰਦ ਨਹੀਂ ਸੀ ਕੋਈ ਆ ਰਿਹਾ। ਪਰ ਕਿਉਂਕਿ ਮੈਨੂੰ ਉਹਨਾਂ ਦੇ ਤਬੀਅਤ ਦਾ ਪਤਾ ਵੀ ਇਹਨਾਂ ਨੂੰ ਕਿੱਦਾਂ ਦਾ ਗਾਣਾ ਪਸੰਦ ਆਉਂਦਾ, ਫਿਰ ਮੈਂ ਆਪੇ ਹੀ ਇੱਕ ਗਾਣਾ, ਮੈਂ ਜਤਿੰਦਰ ਸ਼ਾਹ ਉਹਨਾਂ ਨੂੰ ਕਿਹਾ, ਮੈਂ ਕਿਹਾ ਭਾਜੀ ਆਹ ਇੱਕ ਗਾਣਾ, ਇਹਨੂੰ ਕੰਪੋਜ਼ ਕਰਕੇ ਭੇਜੋ, ਆਪਾਂ ਭੇਜਦੇ ਹਾਂ। ਉਹ ਜਤਿੰਦਰ ਸ਼ਾਹ ਉਹਨਾਂ ਨੇ ਕੰਪੋਜ਼ ਕੀਤਾ, ਮੈਂ ਅਕਸ਼ੇ ਭਾਜੀ ਨੂੰ ਭੇਜਿਆ, ਕਹਿੰਦੇ ਯਾਰ ਤਿਆਰ ਕਰ ਲਓ, ਕਹਿੰਦੇ ਇਹ ਗਾਣਾ ਠੀਕ ਹੈ। ਉਹ ਅੱਜ ਕੱਲ੍ਹ ਡੀਜੇ ਤੇ ਅੱਜ ਕੱਲ੍ਹ ਵੀ ਵੱਜਦਾ, ਹੁਣ 10-12 ਸਾਲ ਪੁਰਾਣਾ ਗਾਣਾ। ਇਹ ਕਹਿੰਦਾ ਹੋ ਗਿਆ ਸੈਂਟੀ ਹੋਸ਼ ਨਾ ਰਹਿ ਗਈ, ਖੜ੍ਹੇ ਖਲੋਤੇ ਨੂੰ ਗਸ਼ ਪੈ ਗਈ, ਸਿੱਧਾ ਹੀ ਸਿਰ ਨੂੰ ਚੜ੍ਹ ਗਿਆ ਨੀ ਤੇਰਾ ਇਸ਼ਕ ਜ਼ਹਿਰੀਲਾ, ਐਨ ਕਲੇਜੇ ਲੜ ਗਿਆ ਨੀ ਤੇਰਾ ਇਸ਼ਕ ਜ਼ਹਿਰੀਲਾ।
ਭਾਜੀ, ਵਿਆਹਾਂ ਦਾ ਐਂਥਮ ਬਣ ਗਿਆ ਗਾਣਾ ਇਹ। ਭਾਜੀ, ਇਹੀ ਜਿਹੀਆਂ ਚੀਜ਼ਾਂ ਜਦੋਂ ਫੁੱਟਦੀਆਂ ਨੇ ਤੇ ਮਤਲਬ ਅਚਾਨਕ ਹੀ ਹੁੰਦਾ, ਕਈ ਵਾਰੀ ਆਪਣੇ ਦਿਮਾਗ ਜਦੋਂ ਇਦਾਂ ਦਾ ਥਾਟ ਪ੍ਰੋਸੈਸ ਆਉਂਦਾ, ਬੰਦਾ ਫਟਾਫਟ ਝਰੀਟ ਮਾਰ ਲੈਂਦਾ ਵੀ ਆਹ ਹੋ ਗਿਆ ਕੰਮ।
ਅੱਜ ਕੱਲ੍ਹ ਉਹ ਝਰੀਟ ਮਾਰਨ ਵਾਲਾ ਕੰਮ ਵੀ ਸੌਖਾ ਹੋ ਗਿਆ, ਫਟ ਰਿਕਾਰਡ ਕਰਨੀ, ਰਿਕਾਰਡ, ਵੌਇਸ ਨੋਟ ਰਿਕਾਰਡ ਕਰ ਲਓ, ਵਰਨਾ ਭੁੱਲ ਜਾਂਦਾ ਬੰਦਾ। ਤੇ ਸੋ ਇਦਾਂ ਬਹੁਤ ਚੀਜ਼ਾਂ ਜ਼ਿੰਦਗੀ 'ਚ ਹੋਈਆਂ ਨੇ, ਜਿੱਦਾਂ ਹੁਣ ਮੇਰੀ ਫਿਲਮ ਆਈ ਸੀ ਫਰਲੋ, ਹਨਾ, ਉਹਦਾ ਟਾਈਟਲ ਟਰੈਕ ਵੀ ਮੈਂ ਆਪ ਲਿਖਿਆ ਸੀ। ਸੋ ਇਦਾਂ।
ਸਾਨੂੰ ਆਸ ਹੈ ਕਿ ਤੁਸੀਂ ਇਦਾਂ ਟਾਈਟਲ ਟਰੈਕ ਲਿਖਦੇ ਰਹੋ ਭਾਜੀ, ਐਂਥਮ ਬਣਦੇ ਰਹਿਣ।
Thank you ਭਾਜੀ, thank you so much.
ਭਾਜੀ, Sunny Di Bunny ਦੀ ਗੱਲ ਕਰੀਏ ਤੇ ਵਿਕਰਮ ਬਾਜਵਾ ਭਾਜੀ ਹੁਣਾਂ ਨਾਲ ਸਵੇਰੇ ਗੱਲਬਾਤ ਹੋਈ ਤੇ ਕਹਿੰਦੇ ਵੀ ਮੇਰੇ ਲਈ ਇੱਧਰ ਆਉਣਾ ਥੋੜ੍ਹਾ ਜਿਹਾ ਔਖਾ ਸੀ, ਕਿਉਂਕਿ ਡੈਡੀ ਹੁਣਾਂ ਦਾ ਜ਼ੋਨ ਹੋਰ ਹੈ, ਮੇਰਾ ਜ਼ੋਨ ਹੋਰ ਹੈ। ਕਹਿੰਦੇ ਮੈਂ ਮੰਮੀ ਦੀ ਸਿਫਾਰਿਸ਼ ਲਾ ਕੇ ਫਿਰ ਫਿਲਮ ਲਈ ਹੈ।
ਹਾਂ ਬਿਲਕੁਲ ਜੀ, ਮਾਵਾਂ ਤਾਂ ਹਮੇਸ਼ਾ ਆਪਣੇ ਬੱਚਿਆਂ ਦੇ ਨਾਲ ਖੜ੍ਹਦੀਆਂ ਨੇ। ਔਰ ਪੋਲੀਟੀਕਲ ਕਰੀਅਰ ਤਾਂ ਮੈਨੂੰ ਲੱਗਦਾ ਸਭ ਤੋਂ ਸੌਖਾ ਕੰਮ ਸੀ ਵਿਕਰਮ ਲਈ, ਜਿਹੜਾ ਫਿਊਚਰ 'ਚ ਅਜੇ ਵੀ ਮੈਨੂੰ ਲੱਗਦਾ ਹੋਏਗਾ, ਕਿਉਂਕਿ ਬਲੱਡ ਤਾਂ ਉਬਾਲਾ ਮਾਰਦਾ ਹੀ ਹੈ, ਤਾਂ ਪੋਲੀਟੀਕਲ ਬਲੱਡ ਹੈ ਉਹਨਾਂ ਦਾ ਪੁਰਾਣਾ। ਤੇ ਪਰ ਉਹ ਸ਼ੌਕ ਜ਼ਿੰਦਗੀ 'ਚ ਕਦੇ ਨਹੀਂ ਮਰਨ ਦੇਣਾ ਚਾਹੀਦਾ ਉਹਨੂੰ। ਜਿਹੜਾ ਵਿਕਰਮ ਨੂੰ ਸ਼ੌਕ ਹੈ, ਵਿਕਰਮ ਦੇ ਅੰਦਰ ਜੋ ਇੱਕ ਆਪਣੇ ਆਪ ਨੂੰ ਲੈ ਕੇ ਇੱਕ ਕੌਨਫੀਡੈਂਸ ਹੈ ਕਿ ਮੈਂ ਇੱਕ ਐਕਟਰ ਬਹੁਤ ਅੱਛਾ ਬਣ ਸਕਦਾ, ਜੇ ਉਹਨੂੰ ਮੌਕਾ ਹੀ ਨਹੀਂ ਮਿਲੇਗਾ, ਉਹਨੂੰ ਕੋਈ ਅੱਗੇ ਨਹੀਂ ਆਉਣ ਦੇਗਾ, ਉਹਨੂੰ ਪਹਿਲਾਂ ਹੀ ਕਹਿ ਦੇਗਾ ਨਹੀਂ ਨਹੀਂ ਤੂੰ ਤਾਂ ਪੋਲੀਟੀਸ਼ੀਅਨ ਬਣਨਾ, ਛੱਡ ਪਰਾਂ, ਹੈ ਨਾ, ਫਿਰ ਉਹ ਮੇਰੇ ਖਿਆਲ ਨਾਲ ਜ਼ਿੰਦਗੀ 'ਚ ਇੱਕ ਅਧੂਰਾਪਨ ਰਹਿ ਜਾਂਦਾ ਹੈ ਨਾ। ਤਾਂ ਮੇਰੇ ਖਿਆਲ ਨਾਲ ਜੇ ਵਿਕਰਮ ਨੇ ਇਹ ਸੋਚਿਆ ਔਰ ਉਹਦੇ ਮੰਮਾ ਨੇ ਉਹਦੀ ਹੈਲਪ ਕੀਤੀ ਤਾਂ it's a great thing. ਹਾਂਜੀ ਹਾਂਜੀ, ਮੈਨੂੰ ਲੱਗਦਾ ਤੇ ਮੈਨੂੰ ਲੱਗਦਾ ਬਾਜਵਾ ਸਾਹਿਬ ਨੂੰ ਵੀ ਇੱਕ ਦਿਨ ਮਾਣ ਹੋਏਗਾ ਵੀ ਚੱਲ ਬੱਚੇ ਨੇ ਡਿਫਰੈਂਟ ਲਾਈਨ ਦੇ ਵਿੱਚ ਕੁਝ ਵਧੀਆ ਕੀਤਾ।
ਜਾਂਦੇ ਜਾਂਦੇ ਭਾਈ ਲਾਸਟ ਸਵਾਲ ਹੈ ਇੱਕ ਕਿ Sunny Di Bunny ਦੇ ਵਿੱਚ ਤੁਹਾਡਾ ਹਰ ਫਿਲਮ 'ਚ ਡਿਫਰੈਂਟ ਕਰੈਕਟਰ, ਡਿਫਰੈਂਟ ਸ਼ੇਡ ਹੁੰਦੀ ਹੈ, ਇਹਦੇ 'ਚ ਕਿਹੋ ਜਿਹਾ ਕਿਰਦਾਰ ਹੋਊਗਾ?
ਇਹਦੇ 'ਚ ਰਿਟਾਇਰਡ ਕੈਪਟਨ ਹੈ, ਜਿਹਨੇ ਸ਼ਾਰਟ ਸਰਵਿਸ ਕਮਿਸ਼ਨ 'ਚੋਂ ਜੌਬ ਕਰਕੇ ਵਾਪਸ ਆਇਆ ਹੋਇਆ ਔਰ ਬੜਾ ਸਟ੍ਰਿਕਟ ਸੁਭਾਅ ਦਾ ਬੰਦਾ ਹੈ ਔਰ ਬੜੀ ਸਖਤੀ ਨਾਲ ਚੱਲਦਾ, ਔਰ ਇਹਨੇ ਘਰ 'ਚ ਕੁਝ ਰੂਲਸ ਰੈਗੂਲੇਸ਼ਨਸ ਇਹਨੇ ਕਾਇਮ ਕੀਤੇ ਹੋਏ ਨੇ, ਜਿਹੜਾ ਉਹਨਾਂ ਨੂੰ ਫੋਲੋ ਨਹੀਂ ਕਰਦਾ ਉਹਨਾਂ ਨਾਲ ਸਟ੍ਰਿਕਟਲੀ ਪੇਸ਼ ਆਉਂਦਾ, ਔਰ ਇਹ ਖੁਦ ਵੀ ਜੇ ਕੋਈ ਕਦੇ ਰੂਲ ਤੋੜਦਾ ਤਾਂ ਆਪਣੇ ਆਪ ਨੂੰ ਵੀ ਪਨਿਸ਼ ਕਰਦਾ, ਇਹਨੂੰ ਲੱਗਦਾ ਕਿ ਨਹੀਂ ਮੈਂ ਵੀ ਕਿਉਂ ਤੋੜਿਆ। ਸੋ ਇੰਨਾ ਸਟ੍ਰਿਕਟ ਆਦਮੀ ਹੈ। ਤੇ ਇੱਕ ਆਹ ਮੇਰੀ ਛੋਟੀ ਬੇਟੀ ਬਣੀ ਇਹਦੇ 'ਚ ਅਮਰੀਨ, ਦੇਖੋ ਇਹਦੇ ਕੋਲ ਵੀ ਜੇ ਫਿਲਮ 'ਚ ਗਲਤੀ ਹੋ ਜਾਂਦੀ ਹੈ ਨਾ ਤੇ ਇਹਨੂੰ ਵੀ ਪਨਿਸ਼ ਕਰਦਾ, ਐਡਾ ਬੈਡ ਪਾਪਾ ਹੈ ਨਾ।
ਬੇਟਾ, ਕਿੱਦਾਂ ਦੇ ਪਾਪਾ ਨੇ ਸਕਰੀਨ ਤੇ?
ਹੁਣ ਮੇਰੀ ਤਾਰੀਫ ਕਰਦੀ, ਹੁਣ ਨਾ ਬੈਠ ਕੇ ਦੀ।
ਵਧੀਆ ਵਧੀਆ ਵਧੀਆ।
ਇਹ ਵਧੀਆ ਭਾਜੀ, ਜ਼ਿਆਦਾ ਪਲੱਸ ਵਾਲਾ ਵਧੀਆ।
ਤੇ ਦੇਖ ਲਓ ਹੈ ਨਾ, ਐਡੀ ਪਿਆਰੀ ਬੱਚੀ ਨਾਲ ਵੀ ਪਿਓ ਲਿਹਾਜ਼ ਨਹੀਂ ਕਰਦਾ ਫਿਲਮ ਦੇ ਵਿੱਚ।
ਵਧੀਆ ਪਲੱਸ ਵਧੀਆ, ਬਹੁਤ ਵਧੀਆ।
ਅਰੇ ਯੇ ਬਾਕੀ ਇੰਟਰਵਿਊ ਹੁਣ ਤੂੰ ਕਰਨੀ ਹੈ, ਠੀਕ ਹੈ?
ਕੀ ਬਾਤ ਹੈ। ਅੱਛਾ।
ਮੇਰਾ ਸੀਨ, ਮੇਰਾ ਸ਼ਾਟ ਹੈ ਭਾਜੀ ਅੰਦਰ।
ਬਿਲਕੁਲ ਬਿਲਕੁਲ ਭਾਜੀ।
ਬਹੁਤ ਸ਼ੁਕਰੀਆ ਜੀ, ਧੰਨਵਾਦ ਜੀ, thank you so much, thank you, thank.
Thank you, thank you ਭਾਜੀ।